ਤੇ ਮਹਾਰਾਜ ਕਹਿੰਦੇ ਤੁਸੀਂ ਲੱਗੇ ਰਹੋ, ਤਿਆਰੀ ਰੱਖੋ, ਇੱਕ ਟਾਈਮ ਆਊਗਾ ਜਦੋਂ ਲਾਗਾ ਸਹਿਜ ਧਿਆਨ ਲੱਗੂ। ਕਦੋਂ? ਜਿਹੜੇ ਅੰਦਰ ਕਿਲਬਿਖ ਤੇ ਦੁੱਖ ਪਏ ਆ, ਜਿੰਨਾ ਚਿਰ ਕੱਟੀ ਦੇ ਨਹੀਂ। ਹੁਣ ਜਿਵੇਂ ਕੋਈ ਢਿੱਡੋਂ ਭੁੱਖਾ ਫਿਰਦਾ ਤਿੰਨ ਦਿਨਾਂ ਦਾ, ਉਹਦੇ ਨਾਲ ਗੱਲਾਂ ਕਰੀਏ ਧਿਆਨ ਦੀਆਂ, ਉਹ ਹੌਲੀ ਕੁ ਦਿਨ ਨਾਲ ਦੇ ਨੂੰ ਪੁੱਛਦਾ ਰੋਟੀ ਕਦੋਂ ਵਰਤਾਉਣਗੇ ਇਹ, ਕਿਉਂਕਿ ਉਹਨੂੰ ਤਾਂ ਕੁਰਬਲ ਕੁਰਬਲ ਹੋਈ ਜਾਂਦੀ ਆ, ਉਹਨੇ ਧਿਆਨ ਤੋਂ ਕੀ ਲੈਣਾ, ਧਿਆਨ ਤਾਂ ਸਾਰਾ ਆਂਦਰਾਂ 'ਚ ਫਿਰਦਾ। ਇਸੇ ਤਰ੍ਹਾਂ ਜਿਹੜੇ ਕਿਲਬਿਖ ਹੁੰਦੇ ਆ ਉਹ ਸਾਡੀ ਸੁਰਤ ਨਹੀਂ ਟਿਕਣ ਦਿੰਦੇ, ਉਹ ਕੱਟਦਾ ਸਤਿਗੁਰੂ, ਫਿਰ ਧਿਆਨ ਸਹਿਜੇ ਹੀ ਲੱਗ ਜਾਂਦਾ। ਮੇਰੇ ਮਨ ਪ੍ਰਭ ਸਰਣਾਈ ਪਾਏ। ਮਨਾ ਗੁਰੂ ਸਾਹਿਬ ਕਹਿ ਰਹੇ ਕਿ ਉਹ ਮਨਾ ਇੱਕ ਗੱਲ ਹੀ ਰੱਖ, ਪ੍ਰਭੂ ਦੀ ਸ਼ਰਨ ਆ ਜਾ। ਜਦੋਂ ਹੀ ਸ਼ਰਨ ਆ ਜਾਂਦਾ ਕੋਈ, ਆਪਦੇ ਆਪ ਨੂੰ ਮੰਨ ਲੈਂਦਾ ਵੀ ਮੈਂ ਸਰੈਂਡਰ ਕੀਤਾ, ਗੁਰੂ ਬਾਬਾ ਮੇਰੇ ਤੇ ਮਿਹਰ ਕਰਨ।